ਸਿੰਘ ਬੈਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ ਇੱਥੇ ਅੱਜ ਕਲਾਨੌਰ ਰੋਡ ਦੇ ਉੱਪਰ ਜਿੰਨੇ ਵੀ ਸਾਡੇ ਸਾਰੇ ਹੀ ਆਰਤੀਆ ਭਰਾ ਨੇ ਗਜਨੀਪੁਰ ਦੇ ਫੋਕਲ ਪੁਆਇੰਟ ਦੇ ਜੋੜਾ ਛਤਰਾ ਦੇ ਅਮੀਰਪੁਰ ਦੇ ਜਿੰਨੇ ਵੀ ਅੱਗੇ ਆਰਤੀਆ ਨੇ ਉਹ ਸਾਰੇ ਹੀ ਰੋਡ ਦੇ ਉੱਪਰ ਧਰਨਾ ਲਾ ਕੇ ਬੈਠੇ ਹੋਏ ਨੇ ਔਰ ਧਰਨਾ ਲਾਉਣ ਦਾ ਕਾਰਨ ਕੀ ਆ ਕਿ ਇੱਥੇ ਜੋ ਹਜਾਤਨਗਰ ਗੱਤਾ ਮਿਲਦੇ ਲੱਗੇ ਇੱਕ ਸ਼ਿਵ ਸ਼ਕਤੀ ਸੈਲਰ ਆ ਉਹ ਉਹਦੇ ਨਾਲ ਗੋਦਾਮ ਵੀ ਆ ਉਹ ਸੈਲਰ ਨੂੰ ਗੋਦਾਮਾਂ ਨੂੰ ਜਿੰਨੇ ਵੀ ਅੱਗੇ ਵਾਲੀਆਂ ਮੰਡੀਆਂ ਨੇ ਜੋੜੇ ਵਾਲੇ ਪਾਸੇ ਦੀਆਂ ਉਹ ਸਾਰੀਆਂ ਮੈਪਿੰਗ ਹੋਈਆਂ ਹੋਈਆਂ ਨੇ ਪਰ ਇਹ ਗੋਦਾਮ ਮਾਲਕ ਕੀ ਕਰ ਰਿਹਾ ਹੈ ਕਿ ਆਪਣੀਆਂ ਗੱਡੀਆਂ ਪ੍ਰਾਈਵੇਟ ਲਾ ਕੇ ਮੰਡੀਆਂ ਦੇ ਵਿੱਚ ਰੋਜ਼ ਦੀਆਂ 8 ਤੋਂ 10 ਗੱਡੀਆਂ ਸਿਰਫ ਆਪਣੀਆਂ ਹੀ ਖਾਲੀ ਕਰਵਾ ਰਿਆ ਤੇ ਬਾਕੀ ਆੜਤੀਆਂ ਦੀਆਂ ਗੱਡੀਆਂ ਇਹਦੇ 3 ਤੋਂ 4 ਦਿਨ ਹੋ ਗਏ ਨੇ ਲੈਣਾ ਵਿੱਚ ਖਲੋਤੀਆਂ ਹੋਈਆਂ ਨੇ ਉਹ ਸੜਕਾਂ ਦੇ ਦੋਨੋਂ ਪਾਸੇ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਉਹਨਾਂ ਦੀ ਕੋਈ ਵੀ ਗੱਡੀ ਖਾਲੀ ਨਹੀਂ ਕਰਵਾਈ ਜਾ ਰਹੀ ਤੇ ਸਿੱਧੇ ਤੌਰ ਦੇ ਉੱਤੇ ਇਹ ਸਾਰੇ ਆੜਤੀਆਂ ਨਾਲ ਧੱਕਾ ਕੀਤਾ ਜਾ ਰਿਹਾ ਔਰ ਉਹਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੁੰਦੀ ਆ ਇਸ ਤਰ੍ਹਾਂ ਦੇ ਸੈਲਰ ਵਾਲਿਆਂ ਦੇ ਗੋਦਾਮ ਵਾਲਿਆਂ ਦੀ ਕਿ ਇਹਨਾਂ ਆੜਤੀਆਂ ਦਾ ਮਾਲ ਮੰਡੀਆਂ ਦੇ ਵਿੱਚ ਹੀ ਪਿਆ ਰਹੇ ਤੇ ਜਿਸ ਤਰ੍ਹਾਂ ਮੌਸਮ ਵੀ ਖਰਾਬ ਆ ਫਿਰ ਇਹ ਆਪਣੀ ਕਾਰਟ ਲਾ ਕੇ ਉਹਨਾਂ ਤੋਂ ਸਸਤੇ ਭਾਅ ਦੇ ਉੱਪਰ ਮਾਲ ਚੁੱਕਦੇ ਨੇ ਤੇ ਜਿਹਦੇ ਵਿੱਚੋਂ ਵੱਡਾ ਮੁਨਾਫਾ ਕੱਟਦੇ ਨੇ ਔਰ ਦੂਸਰਾ ਜਿਹੜੀਆਂ ਗੱਡੀਆਂ ਪਿਛਲੇ ਲਗਾਤਾਰ ਤਿੰਨ ਤਿੰਨ ਦਿਨਾਂ ਤੋਂ ਇੱਥੇ ਲੈਣਾ ਵਿੱਚ ਖਲੋਤੀਆਂ ਹੋਈਆਂ ਨੇ ਇਹੋ ਹੀ ਸਮਾਂ ਆ ਸਾਡੇ ਟਰਾਂਸਪੋਰਟਰਾਂ ਵਾਸਤੇ ਟਰੱਕ ਵਾਲਿਆਂ ਵਾਸਤੇ ਟਰਾਲੀਆਂ ਵਾਲਾ ਵਾਸਤੇ ਕਿ ਜਿਨ੍ਹਾਂ ਨੇ ਆਪਣੇ ਫੇਰੇ ਦੀ ਕਮਾਈ ਕਰਨੀ ਹੁੰਦੀ ਆ ਪਰ ਜੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਦਿਨ ਇਸੇ ਤਰ੍ਹਾਂ ਹੀ ਗੱਡੀਆਂ ਲੈਣਾ ਵਿੱਚ ਖਲੋਤੀਆਂ ਰਹੀਆਂ ਤੇ ਇੱਕ ਦਿਨਾਂ ਦੀ ਟਾਇਰਾਂ ਦੀ ਘਰਾਬੀ ਦੂਜਾ ਸਮੇਂ ਦੀ ਘਰਾਬੀ ਤੇ ਜਿਹੜਾ ਸੀਜ਼ਨ ਆ ਸਿਰਫ 8 ਤੋਂ 10 ਦਿਨ ਦਾ ਹੁੰਦਾ ਤੇ ਜੇ ਚਾਰ ਪੰਜ ਦਿਨ ਇੱਕ ਗੱਡੀ ਵੀ ਖਾਲੀ ਹੋਣੀ ਤੇ ਫਿਰ ਇਹਨਾਂ ਨੇ ਆਪਣੀਆਂ ਕਿਸ਼ਤਾਂ ਕਿੱਥੋਂ ਕੱਢ ਲੈਣੀਆਂ ਤੇ ਕਿਸ ਤਰ੍ਹਾਂ ਖਰਚੇ ਪੂਰੇ ਕਰਨਗੇ ਇਹ ਇਸ ਸ਼ਿਵ ਸ਼ਕਤੀ ਜਿਹੜਾ ਅਨਿਲ ਵਿੱਜ ਜਿਹੜਾ مالک ਆ ਉਹਦੇ ਖਿਲਾਫ ਸਾਰੇ ਆੜਤੀਏ ਤੇ ਧਰਨਾ ਲਾ ਕੇ ਬੈਠੇ ਆ ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਪੂਰਨ ਤੌਰ ਤੇ ਇਹਨਾਂ ਦੀ ਹਮਾਇਤ ਵਿੱਚ ਆ ਜਿੰਨੀ ਦੇਰ ਇਸ ਗੱਲ ਦਾ ਹੱਲ ਨਹੀਂ ਨਿਕਲ ਜਾਂਦਾ ਉਨੀ ਦੇਰ ਇਸ ਤਰ੍ਹਾਂ ਹੀ ਇਹ ਰੋਡ ਵੀ ਬੰਦ ਰਹੇਗਾ ਤੇ ਨੋਬਤ ਆਈ ਤੇ ਜੇ ਕੋਈ ਹੁਣ ਇਸ ਤਰ੍ਹਾਂ ਦੀ ਹਰਕਤ ਸਾਨੂੰ ਲੱਭੀ ਇਹਨਾਂ ਦੇ ਸੈਲਰ ਤੇ ਜਾਂ ਗੋਦਾਮ ਦੇ ਉੱਪਰ ਤੇ ਫਿਰ ਉਹਨਾਂ ਦੇ ਦਰਵਾਜ਼ੇ ਵੀ ਬੰਦ ਕਰਕੇ ਫਿਰ ਥੋੜਾ ਜਿਆ ਸਾਾਨੂੰ ਵੀ ਆਪਣਾ ਯੋਗ ਜਮਾਚ ਕਰਨੀ ਪਾਉਗੀ ਇਹ ਸਾਰੀਆਂ ਜਿਹੜੇ ਕੰਮ ਆ ਉਧਰ ਕੀਤੇ ਜਾਣਗੇ ਕਿਉਂਕਿ ਇਸ ਵੇਲੇ ਮੌਸਮ ਖਰਾਬ ਆ ਫਸਲਾਂ ਵੱਡੇ ਪੱਦਰ ਦੇ ਉੱਪਰ ਮੰਡੀਆਂ ਆ ਚਾਰੀਆਂ ਨੇ ਪਰ ਲਿਫਟਿੰਗ ਨਹੀਂ ਹੋ ਰਹੀ ਤੇ ਜਿਹੜੀਆਂ ਲੱਦ ਕੇ ਆ ਚੁੱਕੀਆਂ ਨੇ ਉਹ ਗੱਡੀਆਂ ਵਾਲੇ ਖੱਜਲ ਖਰਾਬ ਹੋ ਰਹੇ ਨੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਹੱਲ ਕਰੇ ਤਾਂ ਕਿ ਇਹਦਾ ਜਿਹੜਾ ਆ ਉਹ ਰੋਡ ਵੀ ਖੁੱਲ ਸਕੇ ਏ ਨੰਨਾ ਕੰਡੇ ਦਾ ਮਸਲਾ ਸੀਗਾ ਇੱਥੇ ਕਿ ਜਦੋਂ ਕੰਡੇ ਸ਼ਾਹਦ ਮਾਲਿਕ ਨੂੰ ਜਿਹੜਾ ਕੰਡਾ ਸੀਗਾ ਉਹ ਬੰਦ ਕਰਤਾ ਸੀਗਾ ਉਹ ਇੱਥੇ ਐਡਮਿਨਿਸਟ੍ਰੇਸ਼ਨ ਨੇ ਸਿਵਲ ਨੇ ਪਹੁੰਚ ਕੇ ਜਿਹੜਾ ਵਾ ਕੰਡਾ ਦੁਬਾਰਾ ਤੋਂ ਚਾਲੂ ਕਰਵਾਤਾ ਵਾ ਤੇ ਦੂਜਾ ਮਸਲਾ ਇਹਨਾਂ ਦਾ ਇਹ ਸੀਗਾ ਕਿ ਗੱਡੀਆਂ ਜਿਹੜੀਆਂ ਉਹ ਲਾਈਨ ਸਾਈਡ ਲੱਗਣ ਵਾਲੀ ਸਰ ਲੱਗਣ ਉਹ ਸਾਰੀਆਂ ਗੱਡੀਆਂ ਜਿਹੜੀਆਂ ਵਾ ਉਹ ਲਾਈਨ ਸਾਈਡ ਵਾਲੀ ਸਰ ਪਾਦਦੀਆਂ ਗਈਆਂ ਤੇ ਅੱਗੇ ਤੋਂ ਵੀ ਹਦਦ ਕਰ ਦਿੱਤੀ ਗਈ ਆ कि गड्डियां वो टर्न बाय टर्न ही लगणगी आ मैं इनना ते हुन आपस विच बैठ के समझोता करवा देता वा कि छोटी गड्डी दा 100 ਤੇ ਤੋਲਣ ਲੱਗਾ ਲੈ ਜਾ। तो इनना दा आगे मंच हुंदा। तो हां सारे ड्राइवरा दे एडमिनिस्ट्रेशन सामने माफी मांग है।